ਨਮਸਕਾਰ ਦੋਸਤੋ ਤੁਸੀਂ ਦੇਖ ਰਹੇ ਹੋ ਮੱਛੋੜਾ ਨਿਊਜ਼ ਹਰ ਇੱਕ ਖਬਰ ਦੇਖਣ ਲਈ ਸਾਡੇ ਫੇਸਬੁੱਕ ਪੇਜ ਅਤੇ YouTube ਚੈਨਲ ਮੱਛੋੜਾ ਨਿਊਜ਼ ਨੂੰ ਸਬਸਕ੍ਰਾਈਬ ਲਾਈਕ ਸ਼ੇਅਰ ਅਤੇ ਕਮੈਂਟ ਜਰੂਰ ਕਰੋ ਜੀ ਅੱਜ ਮੱਛੋਵਾੜਾ ਸਾਹਿਬ ਦੇ ਨਜ਼ਦੀਕ ਹੀ ਗੜੀਪੁਰ ਤੋਂ ਲੈ ਕੇ 5 ਕਿਲੋਮੀਟਰ ਅੱਗੇ ਸਾਂਝਾ ਚੁੱਲ੍ਹੇ ਤੱਕ ਪੁਲਿਸ ਜਿਲ੍ਹਾ ਖੰਨਾ ਵੱਲੋਂ ਮੈਰਾਥਨ ਦੌੜ ਕਰਵਾਈ ਗਈ ਇਸ ਦੌੜ ਦੇ ਵਿੱਚ ਪੁਲਿਸ ਜ਼ਿਲ੍ਹਾ ਖੰਨਾ ਦੇ ਤਕਰੀਬਨ ਸਾਰੇ ਹੀ ਮੁਲਾਜ਼ਮ ਸ਼ਾਮਲ ਸਨ ਅਤੇ ਨਾਲ ਹੀ ਪ੍ਰਾਈਵੇਟ ਐਨਜੀਓ ਉਦੇਵੀ ਮੈਂਬਰ ਹਾਜ਼ਰ ਸਨ ਇਸ ਦੇ ਨਾਲ ਕਈ ਪਲੇਅਰਾਂ ਨੇ ਵੀ ਇਸ ਮੈਰਾਥਨ ਦੌੜ ਦੇ ਵਿੱਚ ਹਿੱਸਾ ਲਿਆ ਜਿਵੇਂ ਕਿ ਜਿਹੜੇ-ਜਿਹੜੇ ਪਲੇਅਰਾਂ ਨੇ ਇਸ ਮੈਰਾਥਨ ਦੌੜ ਨੂੰ ਕੰਪਲੀਟ ਕੀਤਾ ਮੈਡਮ ਐਸਐਸਪੀ ਮੈਡਮ ਪੁਲਿਸ ਜ਼ਿਲ੍ਹਾ ਖੰਨਾ ਅਮਨੀਤ ਕੌਂਡਲ ਜਿਨ੍ਹਾਂ ਨੇ ਉਹਨਾਂ ਨੂੰ ਸਰਟੀਫਿਕੇਟ ਦੇ ਕੇ ਸਨਮਾਨਤ ਕੀਤਾ ਅਤੇ ਇਸ ਮੌਕੇ ਉਹਨਾਂ ਨੇ ਕਿਹਾ ਨਸ਼ਿਆਂ ਨੂੰ ਖਤਮ ਕਰਨ ਲਈ ਪਬਲਿਕ ਦਾ ਸਾਥ ਬਹੁਤ ਜ਼ਰੂਰੀ ਹੈ ਇਸ ਲਈ ਪਬਲਿਕ ਪੁਲਿਸ ਦਾ ਸਾਥ ਦੇਵੇ ਤਾਂ ਕਿ ਨਸ਼ਿਆਂ ਦੇ ਸੋਦਾਗਰਾਂ ਨੂੰ ਠੱਲ ਪਾਈ ਜਾ ਸਕੇ ਇਸ ਮੈਰਾਥਨ ਦੌੜ ਦਾ ਮੇਨ ਮਕਸਦ ਨੌਜਵਾਨ ਪੀੜੀ ਨੂੰ ਨਸ਼ਿਆਂ ਤੋਂ ਦੂਰ ਕਰਨਾ ਬਣਦਾ ਹੈ ਕਿਉਂਕਿ ਇਹ ਮੈਰਾਥਨ ਦੌੜ ਹਰ ਸਾਲ 26 ਜੂਨ ਨੂੰ ਮਨਾਈ ਜਾਂਦੀ ਹੈ 26 ਜੂਨ ਨੂੰ ਇੰਟਰਨੈਸ਼ਨਲ ਡੇ ਅਗੇਂਸਟ ਡਰੱਗ ਅਬਿਊਜ਼ ਮਨਾਇਆ ਜਾਂਦਾ ਹੈ ਇਹ ਪੂਰੇ ਹੀ ਪੰਜਾਬ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਹ ਦੀਆਂ ਹਦਾਇਤਾਂ ਅਨੁਸਾਰ ਮਨਾਇਆ ਜਾਂਦਾ ਹੈ ਇਸ ਮੌਕੇ ਐਸਐਸਪੀ ਮੈਡਮ ਅਵਨੀਤ ਕੌਂਡਲ ਨੇ ਸ਼ਿਰਕਤ ਕੀਤੀ ਅਤੇ ਸਾਰੇ ਹੀ ਪਹੁੰਚੇ ਹੋਏ ਇਸ ਮੈਰਾਥਨ ਦੌੜ ਦੇ ਵਿੱਚ ਵਲੰਟਰੀਆਂ ਅਤੇ ਮੁਲਾਜ਼ਮਾਂ ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਉਹਨਾਂ ਨੇ ਕਿਹਾ ਕਿ ਜੇਕਰ ਨਸ਼ੇ ਨੂੰ ਖਤਮ ਕਰਨਾ ਹੈ ਤਾਂ ਪਬਲਿਕ ਪੁਲਿਸ ਦਾ ਸਾਥ ਦੇਵੇ ਅਤੇ ਉਸ ਦਾ ਨਾਂ ਵੀ ਗੁਪਤ ਰੱਖਿਆ ਜਾਵੇਗਾ ਇਹ ਮੈਰਾਥਨ ਦੌੜ 5 ਕਿਲੋਮੀਟਰ ਤੋਂ ਵੱਧ ਦੇ ਸਫਰ ਦੀ ਸੀ ਜਿਸ ਵਿੱਚ ਹਰ ਇੱਕ ਵਰਗ ਨੇ ਭਾਗ ਲਿਆ ਅਤੇ ਇਸ ਮੌਕੇ ਐਸਐਸਪੀ ਮੈਡਮ ਅਵਨੀਤ ਕੌਂਡਲ ਨੇ ਜੋ ਕੁਝ ਕਿਹਾ ਆਓ ਤੁਹਾਨੂੰ ਦਿਖਾਉਂਦੇ ਹਾਂ ਮਾਛਵਾੜਾ ਨਿਊਜ਼ ਤੋਂ ਸਾਡੇ ਪੱਤਰਕਾਰ ਡਾਕਟਰ ਜਤਿੰਦਰ ਕੁਮਾਰ ਚੜੌਦੀ ਦੀ ਇਹ ਖਾਸ ਰਿਪੋਰਟ ਕਰਾਈ ਗਈ ਹੈ ਜੀ ਮਲਾਜ਼ਮਾਂ ਦੀ ਖਾਸ ਕਰਕੇ ਜੀ ਕੀ ਕਹਿਣਾ ਚਾਹੋਗੇ ਇਸ ਵਿਸ਼ੇ ਤੇ ਜੀ ਐਕਚੁਅਲੀ ਖੰਨਾ ਪੁਲਿਸ ਵੱਲੋਂ ਇੱਕ ਵਾਕ ਐਂਡ ਮੈਰਾਥਨ ਆਰਗੇਨਾਈਜ਼ ਕੀਤਾ ਗਿਆ ਸੀਗਾ ਸਮਰਾਲਾ ਸਬਡਿਵੀਜ਼ਨ ਚ ਇਹ ਜਿਹੜਾ 26 ਜੂਨ ਇੰਟਰਨੈਸ਼ਨਲ ਡੇ ਅਗੇਂਸਟ ਡਰਗ ਅਬਿਊਜ਼ অর ਇਲੀਜੀਟ ਟ੍ਰੈਫਿਕਿੰਗ ਹੁੰਦਾ ਹੈ ਉਹਦੇ ਉਹਨੂੰ ਤੇ ਅੰਝ ਰੱਖਦੇ ਹੋਏ ਇਹਨਾਂ ਦੋਨਾਂ ਮੁੱਦਿਆਂ ਦੀ ਅਵੇਅਰਨੈਸ ਅਵੇਅਰਨੈਸ ਲਈ ਅਸੀਂ ਇਹ ਇਨੀਸ਼ੀਏਟਿਵ ਲੈਂਦਾ ਸੀਗਾ ਜਜਾ ਸਾਡੀ ਖੰਨਾ ਪੁਲਿਸ ਤੇ ਆਫੀਸਰਸ ਮੁਲਾਜ਼ਮ ਦੇ ਨਾਲ ਜਿਹੜੇ ਪ੍ਰਾਈਵੇਟ ਐਨਜੀਓ ਸਾਨੂੰ ਇਹਦੇ ਨਾਲ ਸਪੋਰਟ ਕਰਨਾ ਚਾਹੁੰਦੇ ਸੀ ਤੇ ਛੋਟੇ ਬੱਚੇ ਵੀ ਇਹਨਾਂ ਸਾਰੇ ਨੇ अराउंड 150 ਮਣਗੇ ਜਿਨ੍ਹਾਂ ਨੇ ਪਾਰਟਿਸਿਪੇਟ ਕੀਤਾ 5 ਕਿਲੋਮੀਟਰ ਦੀ ਜੀਐਸਜੀ ਵਾਕ ਕੀਆ ਜਾਂ ਰਨ ਜੋ ਵੀ ਤੁਸੀਂ ਕਰਨਾ ਚਾਹੁੰਦੇ ਹੋ ਇਸ ਦੇ ਨਾਲ ਇੱਕ ਫਿਟਨੈਸ ਇਨੀਸ਼ੀਏਟਿਵ ਵੀ ਹੋ ਜਾਂਦਾ ਸਾਡੀ ਰੁਟੀਨ ਦੀ ਪੁਲਿਸਿੰਗ ਚ ਸਾਰੇ ਬਿਜ਼ੀ ਰਹਿੰਦੇ ਆ ਕੁਝ ਰਿਫਰੈਸ਼ਿੰਗ ਹੋ ਜਾਂਦਾ ਸੋ ਬੇਸਿਕਲੀ ਇਹ ਹੀ ਸਾਡਾ ਪਰਪਸ ਹੈ ਤੇ ਸਾਡੀ ਜਿਹੜੀ ਮਾਨਯੋਗ ਸੀਐਮ ਪੰਜਾਬ ਬੋਡੀ ਜੀ ਵੀ ਪੰਜਾਬ ਵੱਲੋਂ ਜਿਹੜੀ ਸਾਨੂੰ ਹਦਾਇਤਾਂ ਹੈ ਕਿ ਨਸ਼ੇ ਦੇ ਖਿਲਾਫ ਸਾਡੀ ਕਾਫੀ ਡਰਾਈਵ ਚੱਲ ਰਹੀ ਹੈ ਉਹਦੇ ਚ ਵੀ ਇੱਕ ਇੱਕ ਅਵੇਰਨੈਸ ਦਾ ਇਨੀਸ਼ੀਏਟਿਵ ਹੈ ਜੀ ਕਿ ਇੱਕ ਪਾਸੇ ਅਸੀਂ ਐਨਫੋਰਸਮੈਂਟ ਕਰ ਰਹੇ ਹਾਂ ਤੇ ਨਾਲ ਦਾ ਹੁਣ ਸਾਡੀ ਪ੍ਰੋਪਰਟੀ ਫੋਰਫੀਚਰ ਵੀ ਚੱਲ ਰਿਹਾ ਇਸੇ ਤਰ੍ਹਾਂ ਇੱਕ ਅਵੇਰਨੈਸ ਦੀ ਐਂਗਲ ਤੋਂ ਅਸੀਂ ਇਹ ਵਾਕ ਐਂਡ ਰਨ ਕਰਾਇਆ ਹੈ ਮੈਡਮ ਨਸ਼ਿਆਂ ਨੂੰ ਲੈ ਕੇ ਪੰਜਾਬ ਪੁਲਿਸ ਕੱਸੋ ਆਪਰੇਸ਼ਨ ਕਰ ਰਹੀ ਹੈ ਜੀ ਇਹ ਨਹੀਂ ਉਸ ਤਾਂ ਵੀ ਛੋਟੀਆਂ ਮੱਛੀਆਂ ਦੇ ਜਰੀਏ ਜੀ ਵੱਡੇ ਮગર ਮੱਛਾਂ ਨੂੰ ਹੱਥ ਪਾਇਆ ਜਾਵੇ ਤੇ ਚੈਨ ਨੂੰ ਤੋੜਿਆ ਜਾ ਸਕੇ ਜੀ ਜੀ ਸਾਡੀ ਜਿਹੜੀ ਨਸ਼ਿਆਂ ਦੇ ਖਿਲਾਫ ਮੁਹਿੰਮ ਹੈ ਇਹ ਹਰ ਲੈਵਲ ਤੇ ਹੈ ਫਰਮਿਓ ਪੁਆਇੰਟ ਆਫ ਸੇਲ ਜਿਹੜੇ ਡਰੱਗ ਪੈਡਲਰਸ ਹੁੰਦੇ ਆ ਜਿਹੜੇ ਛੋਟੇ ਲੈਵਲ ਤੇ ਛੋਟੇ ਕੁਆਂਟੀਟੀ ਦਾ ਵੀ ਨਸ਼ਾ ਵੇਦੇਸ ਨਾਲ ਨਾਲ ਜਿਹੜੇ ਵੱਡੇ ਜਿਹਨੂੰ ਬਿਗ ਫਿਸ਼ ਕਹਿੰਦੇ ਹਰ ਪਾਸੇ ਇਹ ਸਾਡਾ ਸਰਵੇਲੈਂਸ ਚੱਲ ਰਹੀ ਹੈ ਹਲੇ ਕਾਸੋ ਜਿਹੜੇ ਹੈ ਉਹ ਪੁਆਇੰਟ ਆਫ ਸੇਲ ਤੇ ਚੱਲਦੇ ਆ ਤੇ ਇਹਦੇ ਨਾਲ ਹੀ ਅਸੀਂ ਹੌਲੀ-ਹੌਲੀ ਤੁਹਾਨੂੰ ਰਿਜ਼ਲਟਸ ਦਵਾਂਗੇ ਜਿਹਦੇ ਚ ਅਸੀਂ ਇਹਨਾਂ ਦੇ ਵੱਡੇ ਸਮਗਲਰਾਂ ਤੱਕ ਵੀ ਜਾਵਾਂਗੇ ਕਾਸੋ ਆਪਰੇਸ਼ਨ ਦੇ ਵਿੱਚ ਕਿੰਨੇ ਕਿੰਨਾ ਕੁ ਡਰੱਗ ਜਣ ਕੇ ਆਰੰਭ ਕੀਤਾ ਜਾ ਚੁੱਕਿਆ ਜੀ ਹੁਣ ਐਗਜ਼ੈਕਟ ਫਿਗਰ ਤਾਂ ਹਲੇ ਇਸ ਟਾਈਮ ਮੇਰੇ ਕੋਲ ਨਹੀਂ ਹੈ ਪਰ ਪਿਛਲੇ 4-5 ਦਿਨਾਂ ਚ ਅਸੀਂ ਕੋਈ ਕਮਰਸ਼ੀਅਲ ਕੁਆਂਟੀਟੀ ਤਾਂ ਨਹੀਂ ਕੀਤੀ ਪਰ ਅਸੀਂ ਕਾਫੀ ਅਕਿਊਜ਼ ਫੜੇ ਵੀ ਹੈਗੇ ਕਈਆਂ ਤੇ 610 ਦੇ ਕਲੰਗਰੇ ਵੀ ਦਿੱਤੇ ਤੇ ਐਗਜ਼ੈਕਟ ਕੁਆਂਟੀਟੀ ਇਸ ਟਾਈਮ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਅੱਜ ਦੇ ਇਸ ਮੈਰਾਥਨ ਦੌੜ ਦਾ ਤੁਹਾਡੇ ਵੱਲੋਂ ਕੀ ਸੁਨੇਹਾ ਜੀ ਨ ਅੱਜ ਦੇ ਮੈਰਾਥਨ ਦਾ ਜੀ ਸਾਡਾ ਸੁਨੇਹਾ ਹੀ ਹੈ ਕਿ ਜੇ ਤੁਹਾਡੇ ਕੋਲ ਕੋਈ ਡਰੱਗਸ ਦੀ ਇਨਫੋਰਮੇਸ਼ਨ ਹੈ ਜਾਂ ਕੋਈ ਇਲੈਸੀਟ ਟਰੈਫਿਕਿੰਗ ਹੈ ਇਹਨਾਂ ਦੋ ਮੁੱਦਿਆਂ ਦੀ ਅਵੇਰਨੈਸ ਲਈ ਸਾਨੂੰ ਪਬਲਿਕ ਨੂੰ ਅਪੀਲ ਹੈ ਕਿ ਤੁਸੀਂ ਕਦੇ ਵੀ ਪੁਲਿਸ ਨੂੰ ਜਾਂ ਕਿਸੇ ਵੀ ਲਾਅ ਐਨਫੋਰਸਮੈਂਟ ਏਜੰਸੀ ਨੂੰ ਰਿਪੋਰਟ ਕਰ ਸਕਦੇ ਹੋ ਕਿਉਂਕਿ ਇਹ ਬੜੇ ਹੀ ਸੰਵੇਦਨਸ਼ੀਲ ਮਸਲੇ ਆ ਪੂਰੇ ਵਰਲਡ ਲਈ ਕਾਹੀ ਇਸ ਦਿਨ ਨੂੰ ਨੋਟੀਫਾਈ ਕੀਤਾ ਗਿਆ ਹੈ ਇੰਟਰਨੈਸ਼ਨਲ ਡਰਗ ਅਬਿਊਜ਼ ਐਂਡ ਇਲੈਸੀਟ ਟਰੈਫਿਕ ਮੈਰਾਥਨ ਦੌਰਾਨ ਕਿਹਾ ਗਿਆ ਇਸ ਤੋਂ ਇਲਾਵਾ ਨਸ਼ਾ ਰੋਪਣ ਦੇ ਲਈ ਹੋਰ ਕਿਹੜੇ ਕਿਹੜੇ ਉਪਰਾਲੇ ਕੀਤੇ ਜਾ ਰਹੇ ਜੀ ਜਿਵੇਂ ਤੁਹਾਡੇ ਪੱਤਰਕਾਰਾਂ ਨੇ ਕਾਸੋ ਚੱਲ ਰਿਹਾ ਹੈ ਇੱਕ ਤਾਂ ਸਾਡੇ ਕਾਸੋ ਵੀ ਚੱਲ ਰਿਹਾ ਹੈ ਤੇ ਸਾਡੇ ਸਰਪ੍ਰਾਈਜ਼ ਰੇਟਸ ਵੀ ਚੱਲ ਰਿਹਾ ਹੈ ਉਹਦੇ ਨਾਲ ਸਾਡਾ ਜਿਹੜਾ ਐਨਡੀਪੀਐਸ ਪ੍ਰਾਪਰਟੀ ਜਿਹੜੇ ਸਮਗਲਰਸ ਹੈ ਉਹਨਾਂ ਦੀ ਪ੍ਰਾਪਰਟੀ ਅਟੈਚ ਦੀ ਵੀ ਮੁਹਿੰਮ ਚੱਲ ਰਹੀ ਹੈ ਇਸ ਤਰ੍ਹਾਂ ਸਾਡੇ ਕਈ ਸਾਰੇ ਉਪਰਾਲੇ ਆ ਜੀ ਅੱਗੇ ਅਸੀਂ ਯੂਥ ਨੂੰ ਹੁਣ ਜਦੋਂ ਸਕੂਲ ਕਾਲਜਸ ਬੰਦੇ ਅਸੀਂ ਯੂਥ ਨੂੰ ਪਾਰਟਿਸਿਪੇਟ ਕਰਨ ਲਈ ਅੱਗੇ ਕੁਝ ਹੋਰ ਸਪੋਰਟਸ ਇਵੈਂਟਸ ਵੀ ਕਰਾਵਾਂਗੇ ਤੇ ਡਰਗਸ ਤੇ ਅਵੇਅਰਨੈਸ ਲਈ ਅਸੀਂ ਕੋਈ ਡਰਾਮਾ ਵਗੈਰਾ ਵੀ ਕਰਾਵਾਂਗੇ ਸੋ ਥੈਟ ਵੱਧ ਤੋਂ ਵੱਧ ਕਮਿਊਨਿਟੀ ਇਸ ਚ ਸਾਡੇ ਨਾਲ ਪਾਰਟਿਸਿਪੇਟ ਕਰੇ ਮੈਡਮ ਕਿੰਨੇ ਕਿ ਜਣਾ ਦੀ ਹੁਣ ਤੱਕ ਪ੍ਰਾਪਰਟੀ ਸੀਲ ਕਰ ਚੁੱਕੇ ਹੋ ਜੀ ਸਰਪੰਜਾਬ ਸਰਕਾਰ ਜੀ ਜਿਹੜੇ ਡਰੱਗਰ ਨੇ ਜੀ ਦੇਖੋ ਜੀ ਮੈਂ ਆਪਣੇ ਜ਼ਿਲ੍ਹੇ ਦੀ ਗੱਲ ਕਰਾਂ ਤਾਂ ਇਸ ਇਸ ਸਾਲ ਹੀ ਅਸੀਂ 4 ਡਰੱਗ ਸਮਗਲਰਸ ਦੀ ਪ੍ਰਾਪਰਟੀ ਫ੍ਰੀਜ਼ ਕਰਾ ਚੁੱਕੇ ਹਾਂ 68 ਐਫ ਐਨਡੀਪੀਐਸ ਦੇ ਤਹਿਤ ਤੇ ਪਿਛਲੇ ਸਾਲ ਅਸੀਂ 11 ਐਦਾਂ ਦੇ ਸਮਗਲਰਸ ਦੀ ਪ੍ਰਾਪਰਟੀ ਅਟੈਚ ਕਰ ਚੁੱਕੇ ਹਾਂ ਠੀਕ ਹੈ ਥੈਂਕ ਯੂ ਹਾਂਜੀ ਪੰਜਾਬ ਪੁਲਿਸ ਵੱਲੋਂ ਮੈਰਾਥਨ ਦੌੜ ਕਰਵਾਈ ਗਈ ਹੈ ਕੀ ਕਹਿਣਾ ਚਾਹੁੰਗੇ ਹਾਂਜੀ ਮੈਂ ਇੱਥੇ ਅਜੇ ਸੰਝੇ ਘਰ ਤੇ ਖੜੀ ਹਾਂ ਇਹ ਸੰਝਾ ਘਰ ਨੀਲੋਂ ਪੁਲ ਤੋਂ ਅੱਗੇ 70 ਕਿਲੋਮੀਟਰ ਤੇ ਆ ਘੰਡੇ ਪਿੰਡ ਦੀ ਜੂ ਹੈ ਇਹ ਇਹ ਸਾਂਝਾ ਘਰ ਉਹ ਸਾਂਝਾ ਘਰ ਹੈ ਜਿੱਥੇ ਅਲੱਗ-ਅਲੱਗ ਤਰ੍ਹਾਂ ਦੀਆਂ ਗਤੀਵਿਧੀਆਂ ਹੁੰਦੀਆਂ ਰਹਿੰਦੀਆਂ ਨੇ ਪੋਜ਼ਿਟਿਵਲੀ ਜਿਵੇਂ ਅੱਜ ਨਸ਼ਿਆਂ ਦੇ ਖਿਲਾਫ ਸਨਾਂ ਪੁਲਿਸ ਵੱਲੋਂ ਨਿਕਲਿਆ ਮੈਂ ਸਾਂਝਾ ਘਰ ਦੀ ਕਮੇਟੀ ਮੈਂਬਰ ਐ ਤੇ ਮੈਨੂੰ ਮੈਸੇਜ ਮਿਲਿਆ ਕਿ ਅੱਜ ਮੈਰਾਥਨ ਦੌੜ ਹੈ ਪਰ ਮੈਨੂੰ ਡਿਟੇਲਸ ਕੁਝ ਨਹੀਂ ਸੀ ਪਤਾ ਕਿਉਂਕਿ ਮੈਂ ਕਈ ਦਿਨਾਂ ਤੋਂ ਬਾਹਰ ਸੀ ਤੇ ਮੈਂ ਗੜੀ ਦੇ ਪੁੱਲ ਤੋਂ ਇੱਥੋਂ ਤੱਕ ਮੈਂ ਤੇ ਮੇਰੇ ਹਸਬੰਦ ਸਰਦਾਰ ਸਵਰਨ ਸਿੰਘ ਪੰਗੂ ਸਾਂਝਾ ਘਰ ਦੀ ਟੀਮ ਵੱਲੋਂ ਉਥੇ ਮੈਰਾ ਤੁਹਾਨੂੰ ਦੌੜ ਤੇ ਸ਼ਾਮਲ ਹੋਏ ਤੇ ਨਸ਼ਿਆਂ ਦੇ ਖਿਲਾਫ ਜੋ ਮਹਿੰਮਾਬੱਦੀ ਜਾ ਰਹੀ ਹੈ ਮੈਨੂੰ ਇਹ ਲੱਗਦਾ ਕਿ ਸਭ ਤੋਂ ਪਹਿਲਾਂ ਲੋਕਾਂ ਨੂੰ ਮਾਨਸਿਕ ਤੌਰ ਤੇ ਤਿਆਰ ਕਰਨ ਦੀ ਲੋੜ ਹੈ ਸਾਡੇ ਯੂਥ ਨੂੰ ਉਹਨਾਂ ਦੀ ਡਾਈਟ ਦਾ ਖਿਆਲ ਹੋਵੇ ਸਾਡੀਆਂ ਜਿਹੜੀਆਂ ਤੰਗੀਆਂ ਤਰਸ਼ੀਆਂ ਫ੍ਰਸਟ੍ਰੇਸ਼ਨ ਖਾਸ ਕਰਕੇ ਜਦੋਂ ਅਸੀਂ ਇਹੋ ਜਿਹੇ ਕੈਂਪ ਲਾਵਾਂਗੇ ਜਾਂ ਇਸ ਤਰੀਕੇ ਨਾਲ ਯੂਥ ਨੂੰ ਤਿਆਰ ਕਰਾਂਗੇ ਫਿਰ ਅਸੀਂ ਜਦੋਂ ਸਾਰੀਆਂ ਤਰ੍ਹਾਂ ਜਿਹੜੀਆਂ ਇਮਾਨਦਾਰੀ ਨਾਲ ਕੰਮ ਕਰਨੀਆਂ ਜਿਵੇਂ ਘਰ ਤੇ ਪੇਰੈਂਟਸ ਤੋਂ ਲੈ ਕੇ ਸਰਕਾਰ ਆਪਣੇ ਐਫਰਟਸ ਕਰੇ ਆੜਾ ਦੜਾ ਆਪਣਾ ਹੋਣਾ ਚਾਹੀਦਾ ਹੈ ਜੂਥ ਆਪਣਾ ਐਫਰਟਸ ਕਰੇ ਜੂਥ ਨੂੰ ਅਸੀਂ ਕਿੱਧਰ ਨੂੰ ਲਾਉਨੇ ਆ ਉਹਨਾਂ ਦੇ ਹੱਥਾਂ 'ਤੇ ਰੋਜ਼ਗਾਰ ਦੇਣਾ ਚਲੋ ਜਿਹੜਾ ਅੱਜ ਕਦਮ ਪੁੱਟਿਆ ਹੈ ਇਹ ਵੀ ਵਧੀਆ ਅੱਜ 26 ਜੂਨ ਦਾ ਦਿਨ ਹੈ ਖਾਸ ਦਿਨ ਦੇ ਤੌਰ ਤੇ ਮਨਾਇਆ ਜਾਂਦਾ ਹੈ ਤੇ ਮੈਨੂੰ ਇਹ ਲੱਗਦਾ ਹੈ ਕਿ ਸੁਚੇਤ ਹੋਣ ਦੀ ਲੋੜ ਹੈ ਖਾਸ ਕਰਕੇ ਜੂਥ ਨੂੰ ਜਾਂ ਘਰਾਂ ਦੇ ਵਿੱਚ ਮਾਪਿਆਂ ਨੂੰ ਮਾਹੌਲ ਦੇਣਾ ਬੱਚਿਆਂ ਨੂੰ ਤੇ ਮੈਨੂੰ ਬਹੁਤ ਚੰਗਾ ਲੱਗਿਆ ਮੈਂ ਵੀ ਹਿੱਸਾ ਬਣੀ ਤੇ ਆਜ ਆਜ ਅਜਾ ਹਫਤੇ ਮੈਂ ਮੈਰਾਥਨ ਦੌੜ ਤੇ ਸ਼ਾਮਲ ਹੋਈ ਆ ਮੈਨੂੰ ਬਹੁਤ ਚੰਗਾ ਲੱਗ ਰਿਹਾ ਕਿਉਂਕਿ ਸਵੇਰੇ ਸਵੇਰੇ ਵੀ ਸਾਰੇ ਲੋਕਾਂ ਨੂੰ ਸਵੇਰੇ ਜਲਦੀ ਉੱਠ ਕੇ ਖੁੱਲੀ ਹਵਾ ਚ ਸਾਹ ਲੈਣਾ ਖੁੱਲੀ ਹਵਾ ਸੀ ਤਾਹੀਂ ਪ੍ਰਾਪਤ ਕਰ ਸਕਦੇ ਆ ਬਹੁਤ ਸਾਰੇ ਰੁੱਖ ਲਾਵਾਂਗੇ ਦੇਖੋ ਪਿਛਲੇ ਦਿਨਾਂ ਦੇ ਵਿੱਚ ਪਾਣੀ ਘਟ ਰਿਹਾ ਉਹ ਵੀ ਇਸ ਦੇ ਨਾਲ ਹੀ ਜੁੜਦਾ ਜਦੋਂ ਅਸੀਂ ਮਾਨਸਿਕ ਤੌਰ ਤੇ ਤਿਆਰ ਹੋਵਾਂਗੇ ਤਾਂ ਅਸੀਂ ਉਸ ਤੇ ਵੀ ਤਾਹੀਂ ਕੰਟਰੋਲ ਕਰ ਪਾਵਾਂਗੇ ਜਿਹੜਾ ਅੱਜ ਦਾ ਇਹ ਸਟੈਪ ਹੈ ਪਨਾ ਪੁਲਿਸ ਵੱਲੋਂ ਮੈਨੂੰ ਬਹੁਤ ਚੰਗਾ ਲੱਗਿਆ। ਇਸ ਦੀ ਭਾਗੀਦਾਰ ਬਣ ਕੇ ਮੈਨੂੰ ਹੋਰ ਵੀ ਚੰਗਾ ਲੱਗਿਆ। ਸਾਂਝੇ ਕਰ ਲਈ ਇਹ ਮਾਨ ਵਾਲੀ ਗੱਲ ਹੈ ਕਿ ਤੁਸੀਂ ਸਾਰੇ ਇੱਥੇ ਇਕੱਠੇ ਹੋਏ ਹੋ। ਇਕੱਠੇ ਹੋ ਕੇ ਆਪਾਂ ਜੁੱਤ ਨਾਲ ਗੱਲ ਕਰ ਸਕਿਆ। ਸੋ ਨੌਜਵਾਨੀ ਨਸ਼ੇ ਦੇ ਦਲਦਲ ਦੇ ਵਿੱਚ ਬਹੁਤ ਡੁੱਬ ਚੁੱਕੀ ਹੈ। ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਉਹਨਾਂ ਨੂੰ ਇਹੀ ਮੈਸੇਜ ਮੈਂ ਪਹਿਲਾਂ ਹੀ ਕਹਿ ਚੁੱਕੀ ਹਾਂ ਕਿ ਸਭ ਤੋਂ ਪਹਿਲਾਂ ਇਹ ਜ਼ਿੰਦਗੀ ਹੈ ਜਿਹੜੀ ਬਹੁਤ ਕੀਮਤੀ ਹੈ। ਇਸ ਜ਼ਿੰਦਗੀ, ਇਹ ਜ਼ਿੰਦਗੀ ਵਾਰ-ਵਾਰ ਨਹੀਂ ਮਿਲਦੀ। ਸਾਨੂੰ ਇਹ ਬਿਲਕੁਲ ਆਪਣੇ ਆਪ ਦਾ ਰਿਵਿਊ ਕਰਨਾ ਚਾਹੀਦਾ ਹੈ ਕਿ ਅਸੀਂ ਨਸ਼ਾ ਕਿਉਂ ਕਰਦੇ ਆ ਅਸੀਂ ਇਕੱਲਾ ਆਪਣੇ ਆਪ ਨੂੰ ਨਹੀਂ ਖਤਮ ਕਰੇ ਸਾਡੇ ਸਮਾਜ ਤੇ ਬਹੁਤ ਵੱਡਾ ਕਲੰਕ ਹੈ ਸਾਨੂੰ ਸਾਡੇ ਇਤਿਹਾਸ ਤੋਂ ਸਾਡੇ ਗੁਰੂਆਂ ਤੋਂ ਸਾਡੇ ਦੇਸ਼ ਭਗਤਾਂ ਤੋਂ ਇਹ ਗੱਲ ਸਿੱਖਣੀ ਚਾਹੀਦੀ ਹੈ ਜਦੋਂ ਅਸੀਂ ਕਿਤਾਬਾਂ ਨਾਲ ਜੁੜਾਂਗੇ ਜੂਤ ਨੂੰ ਮੈਂ ਇਹ ਕਹੂੰਗੀ ਕਿ ਜਦੋਂ ਕਿਤਾਬਾਂ ਨਾਲ ਜੁੜਨਗੇ ਕਿ ਸਾਡਾ ਪਿੱਛੇ ਇਤਿਹਾਸ ਕੀ ਸੀ ਤਾਂ ਉਹੀ ਗੱਲ ਆ ਗਈ ਕਿ ਮਾਨਸਿਕ ਤੌਰ ਤੇ ਉਹਨਾਂ ਨੂੰ ਤਿਆਰ ਕਰਨ ਦੀ ਲੋੜ ਹੈ ਤੇ ਮੈਂ ਜੂਤ ਨੂੰ ਵੀ ਇਹੀ ਸੁਨੇਹਾ ਦੇਣੀ ਆ ਕਿ ਪਿੰਡ ਪਿੰਡ ਦੇ ਵਿੱਚ ਤੁਸੀਂ ਆਪਣੇ ਕਲੱਬ ਬਣਾਓ ਲਾਇਬ੍ਰੇਰੀਆਂ ਬਣਾਓ ਕਿਤਾਬਾਂ ਨਾਲ ਜੁੜੋ ਕਿਤਾਬਾਂ ਨਾਲ ਜੁੜ ਕੇ ਇਹ ਜਿਹੜੀ ਨਾਮਰਾਜ਼ ਬਿਮਾਰੀ ਐ ਲਾਣਤਾ ਜਿਹੜੀ ਇਹ ਇਸ ਕਲੰਕ ਨੂੰ ਉੱਪਰ ਜੜੋਂ ਬੂਤੋ ਧੰਨਵਾਦ